ਸੋਨਾ ਖੇੜਾ ਸੁੱਖਾ ਸਰਪੰਚ ਗਿਆਰਾਂ ਸੌ ਰਾਜਵਿੰਦਰ ਦੇ ਜੱਫੇ ਦਾ ਤੇ ਰੋਬਿਨ ਚਹਾਲ ਇਕੱਤੀ ਸੌ, ਇਕੱਤੀ ਸੌ ਹੋ ਗਿਆ। ਲੈ ਵੀ ਰਾਜਵਿੰਦਰ, ਇਕੱਤੀ ਸੌ ਕਾ। ਸਾਹਮਣੇ ਕਾਕਾ ਕਬੱਡੀ ਪਾ ਰਿਹਾ ਹੈ ਠਾਕੁਰ ਗੜੀਆ, ਪੈਂਦੀ ਰੇਡ ਹੈ, ਮੌਲਾ ਤਿਆਰ ਹੈ, ਰਾਜਵਿੰਦਰ ਤਿਆਰ ਹੈ। ਹੁਣ ਕੌਣ ਚਾਰਾਂ ਚੋਂ ਡੱਕੂਗਾ? ਲਓ ਸਾਹਮਣੇ ਮੌਲਾ ਕਾਕਾ, ਮੌਲਾ ਕਾਕਾ, ਟੱਕਰ ਸਿਰੇ ਦੀ, ਬੱਲੇ ਬੱਲੇ ਬੱਲੇ। ਇਹ kabaddi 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 kabaddi. ਆ ਆ ਆ ਆ ਸੋਹਣੀ ਖੇਡ ਕਬੱਡੀ ਦੀ ਦੁੱਲੇ ਦੀ।
ਜਾ ਰਿਹਾ ਹੈ। ਰਤਨਗੜ੍ਹ ਵਾਸੀਆਂ ਨੇ ਕਹਿੰਦੇ ਐਨ ਨੋਟਾਂ ਦੀ ਵਰਖਾ ਕੀਤੀ ਹੋਈ ਹੈ। ਚੋਟੀ ਦੇ ਫਾਈਨਲ ਦਾ ਨਜ਼ਾਰਾ ਵਧਾ ਹੋਇਆ ਹੈ। ਆਹ ਦੁੱਲਾ ਥਾਪੀਆਂ ਮਾਰਦਾ ਫਿਰਦਾ ਹੈ। ਦੁੱਲਾ ਵੀ ਕਹਿੰਦੇ ਹਰਖਿਆ ਫਿਰਦਾ ਹੈ। ਆਹ ਦੁੱਲਾ ਵੀ ਥਾਪੀਆਂ ਮਾਰਦਾ ਫਿਰਦਾ ਹੈ। ਐਨ ਮੇਲਾ ਭਰਿਆ ਹੋਇਆ ਹੈ ਲੋਕੀ।
ਜੇ ਜੰਜੂਆ ਦੁੱਲੇ ਨੂੰ ਜੱਫਾ ਲਾਉਂਦਾ ਤਾਂ ਪੰਜ ਸੌ, ਛੇ ਸੌ ਪ੍ਰਧਾਨ ਖੱਟੜੇ ਵੱਲੋਂ, ਨਵੀਂ ਪੰਜ ਸੌ, ਨਵੀਂ ਕਕਰਾਲੀ ਦੀਪਾ ਭਾਸੋ ਇਹਨਾਂ ਵੀਰਾਂ ਵੱਲੋਂ ਲੱਗਿਆ ਹੈ। ਲਓ ਸਾਹਮਣੇ ਪਿੰਦੂ ਦੁੱਲਾ, ਪਿੰਦੂ ਦੁੱਲਾ, ਟੱਕਰ ਸਿਰੇ ਦੀ ਆ, ਬੱਲੇ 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 ਬੱਲੇ। ਇਹ kabaddi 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 kabaddi. ਆ ਆ ਵੱਜਦੀਆਂ ਥਾਪੀਆਂ, ਆ ਵੱਜਦੀਆਂ ਥਾਪੀਆਂ।
ਇੱਥੇ ਰੱਖ। ਹੁਣ ਕਹਿੰਦੇ ਪਤਾ ਲੱਗਦਾ ਵੀ ਫਾਈਨਲ ਹੋ ਰਿਹਾ। ਦੁੱਲੇ ਦੇ ਕਹਿੰਦੇ ਐਨ ਭੰਗੜੇ ਪੈ ਰਹੇ ਐ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ। ਔਰ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਲੋਕੋ ਕੋਕੇ ਜੜ ਜੜ ਕੇ ਰਤਨਗੜ੍ਹ ਦੇ ਕਬੱਡੀ
ਖੱਟੜੇ ਦਾ ਅੱਜ ਸੁੱਖੇ ਸਰਪੰਚ ਹੋਰਾਂ ਨੂੰ ਆ ਰੇਡ ਤੇ ਪੰਜ ਸੌ ਲੱਗ ਗਿਆ ਜੀ। ਵਿੱਕੀ ਖੱਟੜਾ, Robin Chahal, Maninder U S A ਨਾਲ ਭਰਾਵਾਂ ਵੱਲੋਂ ਪੰਜ ਸੌ ਕਾਕੇ ਦੀ ਆਹ ਰੇਡ ਤੇ ਲੱਗ ਚੁੱਕਾ ਹੈ। ਅੱਜ ਸੋਨੇ ਖੱਟੜੇ ਹੋਰਾਂ ਨੂੰ, ਸੁੱਖੇ ਸਰਪੰਚ ਹੋਰਾਂ ਨੂੰ, ਸਮੁੱਚੀ ਟੀਮ ਨੂੰ ਵੱਡੀ ਮੁਬਾਰਕਬਾਦ ਹੈ। ਲਓ ਕਾਕਾ, ਆ ਆ ਆ ਆ ਆ ਓਏ ਤਾੜੀ ਤੇ ਬਣਦੀ ਹੈ।
ਇੱਥੇ ਕਿਆ ਬਾਤ ਹੈ, ਕਿਆ ਬਾਤ ਹੈ। ਬਣਦੀ ਹੈ ਤੇ ਭੰਗੜੇ ਪੈ ਰਹੇ ਆ, ਭੰਗੜੇ ਪੈ ਰਹੇ ਆ ਐਨ ਕਹਿੰਦੇ।